ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰ ਧਾਰਿਆ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਬਾਸ। ਉਰਤ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਪੀਤਰ, ਬਾਹੁੜ ਜਾਸੀ ਨਾਗਾ। ਨਾ ਮਰਜਾਦ ਆਇਆ ਕਲ ਪੀਤਰ, ਬਾਹੁੜ ਜਾਸੀ ਨਾਗਾ। ਪਰਮ ਸਰਮਾਜੋ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪਾਂ ਵਡਭਾਗੇ ਹਾਂ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦਾ ਸੰਧਿਆ ਵੇਲੇ ਨਿੱਘ ਮਾਣ ਰਹੇ ਹਾਂ। ਹਜ਼ੂਰ ਨੇ ਕਿਰਪਾ ਕੀਤੀ, ਸੰਧਿਆ ਵੇਲੇ ਦੀ ਪਾਵਨ ਹਜ਼ੂਰੀ ਦੇ ਨਾਲ ਸਾਨੂੰ ਨਿਵਾਜ ਕੇ ਆਪਣੀ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਉੱਦਮ ਤੇ ਉਪਰਾਲਾ ਬਖਸ਼ਿਆ ਹੈ। ਆਓ ਜਿਤਨਾ ਕੁ ਸਮਾਂ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਮਿਹਰ ਕਰਕੇ, ਤਰਸ ਕਰਕੇ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਇਕਾਗਰਤਾ ਦੇ ਸਹਿਤ ਸੱਚੇ ਗੁਰੂ ਦੀ ਸੱਚੀ ਵਿਚਾਰ ਨੂੰ ਆਪਣੇ ਮਨ ਤੇ ਆਪਣੇ ਹਿਰਦੇ ਦੇ ਵਿੱਚ ਵਸਾਵਣ ਦਾ ਯਤਨ ਕਰੀਏ। ਸੱਚੇ ਗੁਰੂ ਦੀ ਸੱਚੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਦੋਵੇਂ ਹੱਥ ਜੋੜੋ ਕਰਕੇ ਗੁਰੂ ਫਤਿਹ ਕਰੋ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਕਰੋ ਜੀ ਰਸਨਾ ਪਵਿੱਤਰ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਆਪ ਦੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਸਦਕਾ ਗੁਰਮਤਿ ਦੀ ਜੋ ਪਾਵਨ ਵਿਚਾਰਧਾਰਾ ਹੈ, ਦੁਵਿਧਾ ਦੂਰ ਕਰੋ ਲਿਵ ਲਾਈ ਦੇ ਮਹਾਂਵਾਕਾਂ ਅਨੁਸਾਰ ਆਪਣੇ ਦੁਚਿੱਤੇਪਨ ਨੂੰ ਦੂਰ ਕਰਨ ਲਈ ਗੁਰੂ ਦੀ ਵਿਚਾਰ ਦੇ ਨਾਲ ਮਨ ਜੋੜਨ ਦਾ ਉੱਦਮ ਗੁਰੂ ਤੋਂ ਮੰਗਿਆ ਹੈ। ਸਤਿਗੁਰੂ ਦੀ ਕਿਰਪਾ ਦੇ ਸਦਕਾ ਪਿਛਲੇ ਦੀਵਾਨਾਂ ਦੇ ਵਿੱਚ ਪਾਵਨ ਸ਼ਬਦ ਦੀ ਸਮਾਪਤੀ ਹੋਈ ਸੀ, ਨਵੇਂ ਸ਼ਬਦ ਦੀ ਅੱਜ ਆਰੰਭਤਾ ਹੈ। ਇਸ ਪਾਵਨ ਸ਼ਬਦ ਦੇ ਵਿੱਚ ਵੀ ਹਜ਼ੂਰ ਨੇ ਬੜੀਆਂ ਬਾ ਕਮਾਲ ਉਦਾਹਰਣਾਂ ਦੇ ਕੇ ਸਾਨੂੰ ਪਹਿਰਿਆਂ ਦੇ ਨਾਲ ਜ਼ਿੰਦਗੀ ਦਾ ਜੋ ਅਸਲੀ ਫਾਰਮੂਲਾ ਹੈ ਉਹ ਵਰਤਣ ਲਈ ਆਖਿਆ ਹੈ। ਪਿਛਲੇ ਦੀਵਾਨਾਂ ਦੀ ਜੇਕਰ ਗੱਲ ਕਰੀਏ, ਹਜ਼ੂਰ ਨੇ ਆਖਿਆ ਸੀ ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ। ਅਖੀਰਲੇ ਸਮੇਂ ਸਤਿਗੁਰੂ ਜੀ ਕਹਿੰਦੇ ਉਹੀ ਵਸਤ ਪ੍ਰਾਪਤ ਹੋ ਗਈ ਹੈ ਭਾਈ ਜਿਹਦੇ ਨਾਲ ਦਾ ਚਿੱਤ ਲਾਇਆ ਸੀ, ਜਿਹੋ ਜਿਹੀ ਮਨਸਾ ਤਿਹੋ ਜਿਹੀ ਦਸ਼ਾ ਦੇ ਅਨੁਸਾਰ ਮਨ ਦੇ ਵਿੱਚ ਦੁਚਿੱਤੇਪਣ ਨੂੰ ਆਪਣੇ ਹਜ਼ੀਰ ਦੀ ਅਖੀਰਲੀ ਕੜੀ ਤੱਕ ਲੈ ਕੇ ਆਉਣ ਜਾਣ ਨੂੰ ਹਜ਼ੂਰ ਨੇ ਇਹ ਕਹਾਵਤ ਦੇ ਨਾਲ ਚਲਾਇਆ ਹੈ। ਹਜ਼ੂਰ ਕਹਿੰਦੇ ਜਿਹੋ ਜਿਹੀ ਮਨਸਾ ਹੈ ਭਾਈ, ਸੁਭਾਵਿਕ ਹੈ ਦਸ਼ਾ ਵੀ ਫਿਰ ਉਹੋ ਜਿਹੀ ਹੋਣੀ ਹੈ ਨਾ। ਕਈ ਵਾਰ ਬੰਦੇ ਆਖਦੇ ਹੁੰਦੇ ਨੇ ਕਿ ਭਾਈ ਢਹਿੰਦੀ ਕਲਾ ਵਾਲੀ ਆਪਣੇ ਮਨ ਵਿੱਚ ਵਿਚਾਰ ਨਾ ਲੈ ਕੇ ਆਓ।
ਤੁਸੀਂ ਕਦੇ ਵੀ ਗੁਰੂ ਸਿੱਖਾਂ ਦੇ ਮੂੰਹ ਤੋਂ ਇਹ ਸ਼ਬਦ ਨਹੀਂ ਸੁਣੋਗੇ ਕਿ ਭਾਈ ਮਾੜਾ ਹੋਇਆ ਜਾਂ ਆਹ ਚੰਗਾ ਨਹੀਂ ਹੋਇਆ। ਤੁਸੀਂ ਸੁਭਾਵਿਕ ਹੈ ਕਿਸੇ ਗੁਰੂ ਦੇ ਸਿੱਖ ਵੱਲੋਂ ਪੁੱਛੋਗੇ ਕਿ ਭਾਈ ਸਾਹਿਬ ਕੀ ਹਾਲ ਚਾਲ ਹੈ, ਠੀਕ ਹੋ? ਉਹ ਆਖੇਗਾ ਸੁਭਾਵਿਕ ਹੈ, ਚਾਹੇ ਦੁੱਖਾਂ ਦਾ ਪਹਾੜ ਹੀ ਕਿਉਂ ਨਾ ਟੁੱਟਿਆ ਹੋਵੇ, ਉਹ ਸੁਭਾਵਿਕ ਆਖੇਗਾ ਕਿ ਚੜ੍ਹਦੀਕਲਾ ਹੈ ਜੀ। ਕਿ ਹਜ਼ੂਰ ਨੇ ਸਾਨੂੰ ਬੜਾ ਇਹ ਕੰਸੈਪਟ ਬੜਾ ਵੱਖਰਾ ਦਿੱਤਾ ਹੈ, ਚੜ੍ਹਦੀਕਲਾ ਵਾਲਾ ਭਾਵੇਂ ਸ਼ਬਦ ਹੈ ਚਾਰ ਅੱਖਰਾਂ ਦਾ, ਪਰ ਹਜ਼ੂਰ ਨੇ ਇਸ ਦੇ ਵਿੱਚ ਬੜੀ ਵਾਹ ਕਮਾਲ ਹਜ਼ੂਰ ਨੇ ਜੋ ਕੰਸੈਪਟ ਦਿੱਤਾ ਹੈ ਉਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਕੇ ਨਹੀਂ ਅਸੀਂ ਰੱਖ ਸਕਦੇ। ਹਜ਼ੂਰ ਨੇ ਇਸੇ ਤਰ੍ਹਾਂ ਸਾਡੇ ਸ਼ਬਦ ਵਰਤੇ, ਝੂਠਾ ਰੂਦਨ ਹੁਆ ਦੁਆਲਿਆ ਖਿਨ ਮੈਂ ਪਿਆ ਪਰਾਇਆ। ਹਜ਼ੂਰ ਕਹਿੰਦੇ ਜਿਹੜਾ ਬੰਦਾ ਸਾਰੀ ਉਮਰ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਲਈ ਮਿਹਨਤ ਕਰਨ ਲਈ ਹਜ਼ੂਰ ਕਹਿੰਦੇ ਆਪਣੇ ਘਰ ਤੋਂ ਦੂਸਰੀ ਜਗ੍ਹਾ ਕਿਰਤ ਕਮਾਉਣ ਲਈ ਜਾਂਦਾ ਰਿਹਾ, ਅਖੀਰਲੇ ਸਮੇਂ ਹਜ਼ੂਰ ਕਹਿੰਦੇ ਖਿੰਨ ਦੇ ਵਿੱਚ ਪਰਾਇਆ ਹੋ ਗਿਆ, ਉਹਦਾ ਕੋਈ ਨਾਮ ਲੈਣ ਲੱਗੇ ਬੰਦਾ ਗੁਰੇਜ਼ ਕਰ ਜਾਂਦਾ। ਹਜ਼ੂਰ ਦੀ ਵਿਚਾਰ ਹੈ। ਹਜ਼ੂਰ ਕਹਿੰਦੇ ਖਿਨ ਮੇ ਹੋਇਆ ਪਰਾਇਆ, ਝੂਠਾ ਰੁਦਨ ਹੋਆ ਦੁਆਲੇ। ਉਹਦੇ ਚਾਰੇ ਪਾਸੇ ਬਹਿ ਕੇ ਝੂਠਾ ਰੋਣ ਰੋਂਦੇ ਨੇ, ਉਹਦੇ ਰੋਣ ਦੇ ਨਾਲ ਕਿਹੜਾ ਵਿਅਕਤੀ ਨੇ ਉੱਠ ਖੜਨਾ ਹੈ? ਸੁਭਾਵਿਕ ਹੈ ਜੀ। ਹਜ਼ੂਰ ਕਹਿੰਦੇ ਝੂਠਾ ਭਾਵ ਕਿ ਸੱਚਾ ਨਹੀਂ ਹੋ ਸਕਦਾ ਭਾਈ ਕਦੇ, ਪਰਮਾਤਮਾ ਦਾ ਨਾਮ ਹੀ ਸੱਚ ਹੈ, ਆਦਿ ਸੱਚ ਜੁਗਾਦਿ ਸੱਚ, ਪਰਮਾਤਮਾ ਦਾ ਕੇਵਲ ਨਾਮ ਹੀ ਸੱਚ ਹੈ। ਤੁਸੀਂ ਬੰਦੇ ਨੂੰ ਜੀਵਨ ਦੀ ਗੱਲ ਕਰੋਗੇ ਬੰਦਾ ਖੁਸ਼ ਹੋ ਜਾਵੇਗਾ, ਬੰਦੇ ਨੂੰ ਮੌਤ ਦੀ ਗੱਲ ਕਰੋਗੇ ਥੋੜ੍ਹੇ ਸਮੇਂ ਲਈ ਉਹਦੇ ਮਨ ਦੇ ਵਿੱਚ ਵਿਚਾਰ ਆ ਜਾਵੇਗੀ ਕਿ ਤੂੰ ਕਿਹੋ ਜਿਹੀ ਵਿਚਾਰ ਛੇੜ ਲਈ ਆ ਭਾਈ, ਕਿਹੋ ਜਿਹੀ ਮਨ ਦੇ ਨਾਲ ਤੂੰ ਗੱਲ ਕਰਦੇ ਆ, ਤੈਨੂੰ ਮੈਂ ਜਿਉਂਦਾ ਚੰਗਾ ਨਹੀਂ ਲੱਗਦਾ। ਹੁਣ ਦੇਖੋ ਆਪਾਂ ਇੱਕ ਦਿਨ ਗੱਲ ਕਰ ਰਹੇ ਸੀ ਭਾਣਾ ਤੇ ਸ਼ਬਦ ਦੀ, ਕਿ ਭਾਣਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭਾ ਜਾਣਾ, ਪਰਮਾਤਮਾ ਨੂੰ ਭਾ ਜਾਣਾ, ਨੂੰ ਚੰਗਾ ਲੱਗ ਜਾਣਾ। ਪਰ ਜਦੋਂ ਕਿਸੇ ਦੇ ਘਰ ਵਿੱਚ ਕੋਈ ਨਵਾਂ ਬੱਚਾ ਜਨਮ ਲਵੇ, ਤੁਸੀਂ ਉਹ ਸ਼ਬਦ ਵਰਤ ਸਕਦੇ ਹੋ? ਕਦੇ ਨਹੀਂ। ਤੁਸੀਂ ਉਹਨੂੰ ਨਹੀਂ ਆਖ ਸਕਦੇ ਕਿ ਕੀ ਭਾਣਾ ਵਾਪਰ ਗਿਆ, ਤੁਹਾਡੇ ਅੱਲਾ ਬੰਦਾ ਗਲ ਪੈ ਜਾਵੇਗਾ। ਪਰ ਅਸਲ ਵਿੱਚ ਇਹਦੇ ਅਰਥ ਨੇ ਭਾ ਜਾਣਾ, ਪਰਮਾਤਮਾ ਨੂੰ ਜੋ ਭਾਇਆ, ਜੀਵ ਨੇ ਘਰ ਦੇ ਵਿੱਚ ਜਨਮ ਲਿਆ। ਹਜ਼ੂਰ ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੀ ਵਿਚਾਰ ਹੈ, ਜੋ ਪਰਮਾਤਮਾ ਨੂੰ ਭਾ ਗਈ ਉਹ ਸਾਨੂੰ ਚੰਗੀ ਲੱਗਣੀ ਚਾਹੀਦੀ ਹੈ। ਅਸਲ ਵਿੱਚ ਅਸੀਂ ਪਰਮਾਤਮਾ ਦੇ ਉਲਟ ਚੱਲਣ ਦਾ ਮਨ ਬਣਾ ਲੈਂਦੇ ਹਾਂ ਕਿਉਂਕਿ ਸਾਨੂੰ ਉਹ ਚੰਗੀ ਨਹੀਂ ਲੱਗਦੀ। ਸਾਡੇ ਮਨ ਦੀ ਦਸ਼ਾ ਦੇ ਅਨੁਸਾਰ ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਡੇ ਲਈ ਆਉਣ ਵਾਲਾ ਸਮਾਂ ਉਲੀਕਿਆ ਏ, ਉਹ ਸਾਨੂੰ ਚੰਗਾ ਨਹੀਂ ਲੱਗ ਸਕਦਾ, ਕਿਉਂਕਿ ਉਹ ਪਰਮਾਤਮਾ ਨੂੰ ਭਾ ਗਿਆ। ਸੁਭਾਵਿਕ ਹੈ ਸਾਡੀ ਬਿਰਤੀ ਉੱਥੋਂ ਤੱਕ ਨਹੀਂ ਪੁੱਜ ਸਕਦੀ ਜੋ ਗੁਰੂ ਨਾਨਕ ਸਾਹਿਬ ਨੇ ਸਾਡੇ ਲਈ ਸੋਚਿਆ ਏ ਜਾਂ ਸੋਚ ਰਹੇ ਨੇ। ਹਜ਼ੂਰ ਨੇ ਉਹੀ ਵਿਚਾਰ ਸਾਡੇ ਨਾਲ ਅੱਜ ਇਨ ਬਿਨ ਕੀਤੀ ਹੈ। ਪਿਛਲੇ ਸ਼ਬਦਾਂ ਦੇ ਵਿੱਚ ਆਪ ਜੀ ਸਰਵਣ ਕਰਕੇ ਆਇਓ, ਪਹਿਲੇ ਪਹਿਰੇ ਰਣ ਕੇ ਰਹਿਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗੁਰਬਾਸ। ਮਾਤਾ ਦੇ ਗਰਭ ਦੇ ਵਿੱਚ ਪਹਿਲੀ ਰਾਤ ਦੇ ਵਿੱਚ ਹਜ਼ੂਰ ਕਹਿੰਦੇ ਜ਼ਿੰਦਗੀ ਦੀ ਦੇ ਵਿੱਚ ਤਾਂ ਪਰਮਾਤਮਾ ਨੇ ਤੈਨੂੰ ਜਨਮ ਦੇ ਕੇ ਭੇਜ ਦਿੱਤਾ। ਇਸੇ ਪ-, ਪਾਵਨ ਸ਼ਬਦ ਦੀ ਪੜਚੋਲ ਹਜ਼ੂਰ ਨੇ ਇਸੇ ਪਾਵਨ ਸ਼ਬਦ ਦੇ ਵਿੱਚ ਕੀਤੀ। ਆਓ ਹਜ਼ੂਰ ਸਾਨੂੰ ਨਵੇਂ ਸ਼ਬਦ ਦੇ ਵਿੱਚ ਕੀ ਗੁਰਮਤਿ ਦੇ ਸਿਧਾਂਤ ਦ੍ਰਿੜ ਕਰਵਾ ਰਹੇ ਨੇ। ਸ਼੍ਰੀ ਰਾਗ ਮਹੱਲਾ ਪਹਿਲਾ, ਰਾਗ ਦਾ ਨਾਮ ਸ਼੍ਰੀ ਹੈ, ਮਹੱਲਾ ਪਹਿਲਾ ਭਾਵ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਾਵਨ ਬਾਣੀ। ਹਜ਼ੂਰ ਨੇ ਸ਼ਬਦ ਵਰਤ ਕੇ ਸਾਨੂੰ ਨਿਵਾਜਿਆ ਏ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਾਲਕ ਬੁੱਧ ਅਚੇਤ।
ਹਜ਼ੂਰ ਕਹਿੰਦੇ ਅਸਲ ਦੇ ਵਿੱਚ ਵਿਅਕਤੀ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ ਭਾਈ। ਜੇ ਦੇਖਿਆ ਜਾਵੇ ਮਾਤਾ ਦੇ ਗਰਭ ਦੇ ਵਿੱਚ ਪਰਮਾਤਮਾ ਨੇ ਭੇਜਿਆ, ਉਦੋਂ ਉਹਦੀ ਸੇਵਾ ਨੂੰ ਤੇ ਉਹਦੇ ਅਰਦਾਸਾਂ ਨੂੰ ਬੂਰ ਲੱਗਿਆ। ਹੁਣ ਦੇਖਿਆ ਜਾਵੇ ਕਿ ਸੇਵਾ ਉੱਥੇ ਕਿਹੜੀ ਹੋਈ ਹੈ ਜੀ, ਕਿਉਂਕਿ ਪਰਮਾਤਮਾ ਨੇ ਅਜਿਹੀ ਕੁਦਰਤ ਨੂੰ ਰਚਾਉਣ ਲਈ ਫਾਰਮੂਲਾ ਵਰਤਿਆ ਹੋਇਆ ਹੈ ਨਾ। ਹਜ਼ੂਰ ਕਹਿੰਦੇ ਨਾਮ ਸਿਮਰਨ ਕਰਨਾ ਵੀ ਇੱਕ ਸੇਵਾ ਹੋ ਸਕਦੀ ਹੈ, ਕਿਉਂਕਿ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਆਵੇਗੀ ਉਹ ਸੇਵਾ ਹੀ ਨਿਬੜੇਗੀ, ਆਪਣਾ ਭਲਾ ਕਰਾਵੇਗਾ ਤੇ ਦੂਸਰਿਆਂ ਦੇ ਭਲੇ ਦੀ ਸਮਰੱਥਾ ਵੀ ਲੈ ਕੇ ਆਵੇਗਾ। ਹਜ਼ੂਰ ਨੇ ਸ਼ਬਦ ਵਰਤਿਆ ਕਿ ਪਹਿਲੇ ਪਹਿਰੈ ਰਣ ਰੈਣ ਕੈ ਵਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤ। ਹਜ਼ੂਰ ਕਹਿੰਦੇ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਕੌਣ ਮੇਰੇ ਤੋਂ ਵੱਡਾ ਹੈ, ਕੌਣ ਮੇਰੇ ਤੋਂ ਛੋਟਾ ਹੈ। ਤੁਸੀਂ ਕਦੇ ਗੁਰੂ ਗੁਰਦੁਆਰੇ ਵੀ ਦੇਖਿਆ ਹੋਵੇਗਾ, ਆਪ ਜੀ ਹੁਣ ਵੀ ਦੇਖ ਰਹੇ ਹੋ। ਇਹ ਗੱਲ ਸੱਚ ਹੈ ਜੀ, ਗੁਰੂ ਦੀ ਗੁਰਬਾਣੀ ਸਾਨੂੰ ਪੜਚੋਲ ਕਰਨਾ ਸਿਖਾਉਂਦੀ ਹੈ। ਬੱਚੇ ਨੂੰ ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਉਹਨੇ ਕਦੇ ਨਹੀਂ ਸਮਝੇਗਾ। ਜਦੋਂ ਉਹਦੀ ਬੁੱਧ ਹੋ ਗਈ, ਉਹਦੀ ਸੋਝੀ ਹੋ ਗਈ, ਉਹਨੇ ਇਹੀ ਗੱਲਾਂ ਦੇ ਉੱਤੇ ਪਰਦੇ ਪਾਉਣੇ ਨੇ। ਉਹ ਮਾਂ ਪਿਓ ਨੂੰ ਆਖਦਾ ਹੁੰਦਾ ਕਿ ਮੈਂ ਇੱਦਾਂ ਕਦੋਂ ਕਰਦਾ ਹੁੰਦਾ ਸੀ। ਅਸੀਂ ਵੀ ਆਖਦੇ ਹਾਂ ਨਾ ਮਾਂ ਪਿਓ ਨੂੰ, ਸਾਡੇ ਮਾਪੇ ਸਾਨੂੰ ਗੱਲਾਂ ਦੱਸਦੇ ਨੇ ਕਿ ਤੂੰ ਭਾਈ ਇੱਦਾਂ ਦੀ ਹਲਤਾਂ ਕਰਦਾ ਸੀ, ਅਸੀਂ ਆਖਦੇ ਹਾਂ ਕਿ ਮੈਂ ਨਹੀਂ ਕਰ ਸਕਦਾ, ਉਹਦੇ ਉੱਤੇ ਪਰਦਾ ਪਾਇਆ ਜਾਂਦਾ ਹੈ। ਹਜ਼ੂਰ ਨੇ ਸ਼ਬਦ ਵਰਤਿਆ ਹੈ, ਕਹਿੰਦੇ ਜਦੋਂ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਬੱਚੇ ਦਾ ਜਨਮ ਹੋਇਆ, ਦੂਸਰੇ ਪਹਿਰੇ ਦੇ ਵਿੱਚ ਅਰਦਾਸ ਉਹਦੀ ਪੂਰੀ ਹੋਈ ਤੇ ਉਹਦਾ ਜਨਮ ਹੋ ਕੇ ਦੁਨਿਆਵੀ ਲੋਕ ਵਿੱਚ ਭੇਜਿਆ, ਉਹ ਪਰਮਾਤਮਾ ਨਾਲ ਲਿਵ ਤੋੜ ਗਿਆ। ਤੀਜੇ ਪਹਿਰੇ ਆ ਕੇ ਆਪਣੀ ਜਵਾਨੀ ਦੇ ਨਾਲ ਹੀ ਪ੍ਰੇਮ ਪਾ ਲਿਆ। ਚੌਥੇ ਪਹਿਰ ਦੇ ਵਿੱਚ ਆ ਕੇ ਜਮਦੂਤਾਂ ਨੇ ਉਹ ਸਾਰੀ ਫਸਲ ਕੱਟੀ। ਹਜ਼ੂਰ ਕਹਿੰਦੇ ਇਹਦੇ ਵਿੱਚ ਉਹਦਾ ਰੱਤਾ ਭਰ ਵੀ ਕਸੂਰ ਤੇ ਜ਼ੋਰ ਨਹੀਂ ਹੈ। ਕਿਉਂ? ਕਿਉਂਕਿ ਬੱਚੇ ਨੂੰ ਕੁਝ ਨਹੀਂ ਪਤਾ ਕਿ ਮੈਂ ਕੀ ਕਰਨਾ ਤੇ ਅੱਗੇ ਕੀ ਸੋਚਣਾ ਏ। ਜਿਹੋ ਜਿਹਾ ਤੁਸੀਂ ਕੱਚੀ ਮਿੱਟੀ ਦੇ ਉੱਤੇ ਅੱਖਰ ਵਾਹ ਲਓਗੇ, ਉਹਨੂੰ ਪੱਕਿਆਂ ਹੋਣ ਲੱਗਿਆਂ ਦੇਰ ਲੱਗਣੀ ਹੈ। ਅੱਜ ਬੱਚੇ ਦਾ ਮਨ ਸੱਚਾ ਏ, ਜਦੋਂ ਜਿਹੋ ਜਿਹੀ ਉਹਦੇ ਉੱਤੇ ਮਨ ਦੇ ਉੱਤੇ ਤੁਸੀਂ ਸੱਟ ਵਜਾਵੋਗੇ ਨਾ ਜੀ, ਅਖੀਰਲੇ ਸਮੇਂ ਤੱਕ ਉਹੀ ਰਹਿਣੀ ਹੈ, ਸੁਭਾਵਿਕ ਹੈ। ਕੋਲੇ ਬਹਿ ਕੇ ਜਦੋਂ ਨਿਤਨੇਮ ਕਰੋਗੇ, ਬੱਚੇ ਨੇ ਦੇਖਣਾ ਹੈ ਕਿ ਮੇਰੇ ਮਾਂ ਪਿਓ ਨਿਤਨੇਮ ਕਰ ਰਹੇ ਨੇ, ਕੁਝ ਤਾਂ ਪੜ੍ਹ ਰਹੇ ਨੇ, ਕੁਝ ਤਾਂ ਕਰ ਰਹੇ ਨੇ, ਉਹ ਤੁਹਾਨੂੰ ਫੋਲੋ ਕਰੇਗਾ। ਤੁਸੀਂ ਦੇਖਦੇ ਹੋ ਕਿ ਬੱਚੇ ਦਾ ਮਨ ਕਈ ਵਾਰ ਚਿੜਚਿੜਾ ਹੋ ਜਾਂਦਾ, ਇਹ ਵੀ ਸਾਡੇ ਵਿੱਚੋਂ ਆਊਟਪੁੱਟ ਦੀਆਂ ਗੱਲਾਂ ਆ ਜਾਂਦੀਆਂ ਨੇ ਕਈ ਵਾਰ। ਅਸੀਂ ਸੁਭਾਵਿਕ ਹੈ, ਅਸੀਂ ਆਪਣੇ ਬੱਚੇ ਨੂੰ ਆਪਣੇ ਵਰਗਾ ਕਿਉਂ ਨਹੀਂ ਬਣਾ ਪਾਉਂਦੇ? ਮਾਫ ਕਰਿਓ, ਗੱਲ ਗੌਰ ਕਰਨ ਵਾਲੀ ਹੈ। ਇਹ ਹਰੇਕ ਦੇ ਉੱਤੇ ਗੱਲ ਕਰਦੀ ਹੈ, ਦਾਸ ਦੇ ਉੱਤੇ ਵੀ, ਹਰੇਕ ਦੇ ਉੱਤੇ ਵੀ। ਹਜ਼ੂਰ ਨੇ ਸ਼ਬਦ ਵਰਤਿਆ ਏ ਕਿ ਬਾਲਕ ਬੁੱਧ ਅਚੇਤ, ਕਿ ਬਾਲਕ ਬੱਚੇ ਦੇ ਇਹਦੀ ਸੁੱਝ ਨਹੀਂ ਹੁੰਦੀ ਕਿ ਮੈਂ ਵਾਹਿਗੁਰੂ ਦਾ ਸਿਮਰਨ ਕਰਨ ਆਇਆ ਕਿ ਵਾਹਿਗੁਰੂ ਦਾ ਧੰਨਵਾਦ ਕਿਵੇਂ ਕਰਾਂ। ਕਿਉਂਕਿ ਪਹਿਲੀਆਂ ਗੱਲਾਂ ਜੋ ਉਦਾਹਰਣ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸ਼ਬਦ ਵਿੱਚ ਵਰਤੀਆਂ ਨੇ, ਚਾਰ ਬੰਦਾ ਵਾਲਾ ਸ਼ਬਦ ਸਮਾਪਤ ਹੋਇਆ ਹੈ ਕੱਲ੍ਹ ਦੇ ਪਰਸੋਂ ਦੀਵਾਨਾਂ ਦੇ ਅੰਦਰ। ਹਜ਼ੂਰ ਨੇ ਸ਼ਬਦ ਵਰਤਿਆ ਸੀ ਕਿ ਭਾਈ ਹੁਕਮ ਪਿਆ ਗਰਭਾਸ, ਨਾਮ ਰਜਾਦ ਆਇਆ ਕਲ ਪੀਤਰ ਬਹੁੜ ਜਾਸੀ ਨਾਂਗਾ, ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਕਿੰਨੀਆਂ ਉਦਾਹਰਣਾਂ ਹਜ਼ੂਰ ਨੇ ਦਿੱਤੀਆਂ ਨੇ। ਹਜ਼ੂਰ ਕਹਿੰਦੇ ਪਿਛਲੇ ਕਰਮਾਂ ਦੇ ਕਰਕੇ ਉਹ ਇਸ ਪਰਮਾਤਮਾ ਦੀ ਇਸ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਇਹ ਕਚਹਿਰੀ ਹੈ ਇੱਕ ਤਰ੍ਹਾਂ ਦੀ, ਜਿਹਦੇ ਵਿੱਚ ਹਾਜ਼ਰੀ ਲਵਾ ਕੇ ਅਸੀਂ ਉਸ ਪਰਮਾਤਮਾ ਦੇ ਦਰਗਾਹ ਦੇ ਵਿੱਚ ਹਾਜ਼ਰ ਹੋਣਾ ਹੈ, ਜਿੱਥੇ ਸਾਨੂੰ ਅਸਲੀ ਸਜ਼ਾ ਸੁਣਾਈ ਜਾਣੀ ਹੈ। ਸੁਭਾਵਿਕ ਹੈ ਸ਼ਬਦ ਵਰਤਿਆ ਜਾਵੇ ਢੁਕਵਾਂ ਹੈ।
ਇਹਨਾਂ ਰਹਿਰਾਸ ਅਸੀਂ ਸੰਧਿਆ ਵੇਲੇ ਕਰਦੇ ਹਾਂ ਨਾ ਜੀ, ਪਰ ਇਹਦੇ ਅਸਲੀ ਅਰਥ ਨੇ ਕਿ ਰਾਹ ਦੀ ਮੁਸਾਫਰੀ ਕਿੰਨੀ ਕੁ ਹੈ। ਰਾਹ ਦੀ ਮੁਸਾਫਰੀ, ਇਹਦਾ ਰਹਿਰਾਸ ਦਾ ਅਰਥ ਹੈ ਮੁਸਾਫਰੀ, ਕਿ ਅਸੀਂ ਰਾਹ ਦੇ ਲਈ ਆਪਣੇ ਉਸ ਉੱਥੇ ਦਾ ਥਾਂ ਤੱਕ ਜਾਣ ਲਈ ਕਿੰਨੀ ਕੁ ਮੁਸਾਫਰੀ ਇਕੱਤਰ ਕਰ ਲਏ ਹਾਂ। ਆਪਣੀ ਸ਼ਬਦ ਅਰਥ ਕਰਕੇ ਦੇਖਿਓ, ਇਸ ਪਾਵਨ ਸ਼ਬਦ ਦੇ ਅਰਥ ਹੋਣਗੇ ਮੁਸਾਫਰੀ, ਕਿ ਕਿੰਨੀ ਕੁ ਰਾਹ ਦੀ ਮੁਸਾਫਰੀ ਹੈ ਸਾਡੇ ਕੋਲ, ਰਹਿਰਾਸ ਸਾਡੀ ਕਿੰਨੀ ਕੁ ਹੈ। ਹਜ਼ੂਰ ਕਹਿੰਦੇ ਭਾਈ ਬੱਚੇ ਨੂੰ ਤੁਸੀਂ ਕਿਸੇ ਕਿਸੇ ਤਰ੍ਹਾਂ ਦਾ ਦੋਸ਼ ਨਹੀਂ ਦੇ ਸਕਦੇ, ਇਹ ਬੁੱਧ ਅਚੇਤ ਹੈ, ਇਹਨੂੰ ਸੋਝੀ ਨਹੀਂ, ਇਹ ਨਾਮ ਸਿਮਰਨ ਕਰਨ ਆਇਆ ਸੀ, ਪਰ ਇਹਦੀ ਬੁੱਧ ਹੋਣ ਕਰਕੇ ਹਜ਼ੂਰ ਕਹਿੰਦੇ ਪਰਮਾਤਮਾ ਇਹਨੂੰ ਬਖਸ਼ ਲਵੇਗਾ। ਖੀਰ ਪਿਐ ਖਿਲਾਈਐ ਵਣਜਾਰਿਆ ਮਿੱਤਰਾ, ਮਾਤ ਪਿਤਾ ਸੁਤ ਹੇਤ। ਮਾਂ ਆਪਣੇ ਬੱਚਿਆਂ ਨੂੰ ਦੁੱਧ ਪਿਆਉਂਦੀ ਹੈ, ਉਹ ਬੱਚਾ ਇੱਕ ਦੇ ਹੱਥੋਂ ਦੂਸਰੇ ਹੱਥ, ਦੂਸਰੇ ਹੱਥੋਂ ਤੀਸਰੇ ਹੱਥ ਖੇਡਦਾ ਕਿ ਚੋਜਾਂ ਕਰਦਾ ਹੈ, ਤੇ ਉਹ ਚੋਜਾਂ ਦੇਖ ਕੇ ਮਾਂ ਪਿਓ ਤੇ ਰਿਸ਼ਤੇਦਾਰ ਖੁਸ਼ ਹੁੰਦੇ ਨੇ ਕਿ ਸਾਡਾ ਪੁੱਤਰ ਵੱਡਾ ਹੋ ਰਿਹਾ ਹੈ, ਇਹ ਸਾਡੇ ਨਾਲ ਸਾਡੇ ਬੁਢੇਪੇ ਦਾ ਅਖੀਰਲੇ ਸਮੇਂ ਸਾਡੇ ਨਾਲ ਸਹਾਈ ਹੋਵੇਗਾ। ਹਜ਼ੂਰ ਕਹਿੰਦੇ ਮਾਤ ਪਿਤਾ ਸੁਤ ਸੋ ਸੁਤ ਨੇਹੁ ਕਨੇਰਾ, ਮਾਇਆ ਮੋਹ ਸਵਾਈ। ਹਜ਼ੂਰ ਕਹਿੰਦੇ ਇਹ ਨਹੀਂ ਜਾਣਦਾ ਕਿ ਸਾਰੀ ਸ੍ਰਿਸ਼ਟੀ ਹੀ ਇਹ ਮੋਹ ਦੇ ਵਿੱਚ ਫਸੀ ਬੈਠੀ ਹੈ, ਕਿਉਂਕਿ ਮਾਇਆ ਨੇ ਆਪਣਾ ਪੂਰਾ ਅਸਰ ਪਾਇਆ ਸਾਰੇ ਦੁਨਿਆਵੀ ਲੋਕਾਂ ਦੇ ਉੱਤੇ। ਕੋਈ ਉਹਦਾ ਅਖੀਰਲਾ ਸਮਾਂ ਦੇਖ ਕੇ ਰਾਜੀ ਨਹੀਂ, ਉਹਦਾ ਅਗਲਾ ਆਉਣ ਵਾਲਾ ਸਮਾਂ ਦੇਖ ਕੇ ਰਾਜੀ ਨਹੀਂ, ਉਹ ਜੋ ਪ੍ਰੈਜ਼ੈਂਟ ਹੈ, ਜੋ ਚੱਲ ਰਿਹਾ ਹੈ, ਉਹਦੇ ਵਿੱਚ ਖੁਸ਼ ਹੋ ਕੇ ਆਪਣੇ ਮਨ ਨੂੰ ਦਿਲਾਸਾ ਦੇ ਰਹੇ ਨੇ ਕਿ ਸਾਡੇ ਨਾਲ ਅਖੀਰਲੇ ਸਮੇਂ ਨਿਭੇਗਾ। ਹਜ਼ੂਰ ਕਹਿੰਦੇ ਨਹੀਂ ਭਾਈ, ਜੋ ਪਰਮਾਤਮਾ ਨੇ ਭੇਜਿਆ ਏ ਉਹ ਜੀ ਨੇ ਪਰਮਾਤਮਾ ਨੇ ਆਪਣੀ ਮਰਜ਼ੀ ਮੁਤਾਬਕ ਲੈ ਜਾਣਾ ਏ। ਇਹ ਗੱਲ ਨੂੰ ਹਮੇਸ਼ਾ ਚੇਤੇ ਕਰਕੇ ਦੇਣਿਓ ਕਿ ਇਹ ਸਾਡੀ ਵਸਤ ਨਹੀਂ, ਇਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਇੱਕ ਜੀ ਆਇਆ ਏ। ਹਜ਼ੂਰ ਨੇ ਇੱਕ ਸ਼ਬਦ ਵਰਤ ਕੇ ਸਾਨੂੰ ਸ਼ਬਦ ਨਾਲ ਕ੍ਰਿਤਾਰਥ ਕੀਤਾ ਏ। ਸੰਜੋਗੀ ਆਇਆ ਕਿਰਤ ਕਮਾਇਆ, ਕਰਨੀ ਕਾਰ ਲਗਾ ਕਰਾਈ। ਹਜ਼ੂਰ ਕਹਿੰਦੇ ਸੰਜੋਗੀ, ਕਈ ਵਾਰ ਜਦੋਂ ਆਪਾਂ ਬਣ ਬੱਚੀ ਤੇ ਬੱਚੇ ਨੂੰ ਸੰਜੋਗਾਂ ਦੇ ਅਨੁਸਾਰ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹਦੇ ਆ ਨਾ, ਸਾਡੇ ਘਰ ਦੇ ਇੱਕ ਸ਼ਬਦ ਸਹਿਜੇ ਹੀ ਵਰਤ ਲੈਂਦੇ ਨੇ ਕਿ ਭਾਈ ਇਹਨਾਂ ਦਾ ਸੰਜੋਗ ਲਿਖਿਆ ਹੋਇਆ ਸੀ ਤਾਂ ਮੀਆਂ ਬੀਵੀ ਦਾ ਮਿਲਾਪ ਹੋ ਗਿਆ। ਇੱਥੇ ਵੀ ਹਜ਼ੂਰ ਨੇ ਉਹੀ ਸ਼ਬਦ ਵਰਤ ਕੇ ਸਾਨੂੰ ਉਸ ਪਰਮਾਤਮਾ ਨਾਲ ਜੋੜਿਆ ਏ, ਸੰਜੋਗੀ ਆਇਆ। ਹਜ਼ੂਰ ਕਹਿੰਦੇ ਪਰਮਾਤਮਾ ਨੇ ਤੂੰ ਜੋ ਦਰ ਤੇ ਪਹਿਲੇ ਜੂਨਾਂ ਦੇ ਵਿੱਚ ਤੂੰ ਸੰਜੋਗ ਕਮਾਏ ਨੇ ਨਾ, ਕਰਮ, ਇਹਦਾ ਅਸਲ ਵਿੱਚ ਅਰਥ ਨੇ ਜੀ ਕਰਮ, ਜੋ ਪਹਿਲਾਂ ਤੁਸੀਂ ਕਰਮ ਕਮਾਏ ਨੇ ਜਾਂ ਪਹਿਲਾਂ ਕਾਰ ਕੀਤੀ ਹੈ, ਗੁਰੂ ਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ ਪਿਛਲੇ ਜਨਮ ਦੇ ਵਿੱਚ, ਸੰਜੋਗੀ ਆਇਆ ਕਿਰਤ ਕਮਾਇਆ, ਇਹ ਸੇਵਾ ਤਾਂ ਕਮਾ ਰਿਹਾ ਜੋ ਇਸਲੇ ਸਮੇਂ ਦੇ ਵਿੱਚ ਪ੍ਰੈਜ਼ੈਂਟ ਗੱਲ ਹੋ ਰਹੀ ਹੈ ਹੁਣ ਦੀ। ਹਜ਼ੂਰ ਕਹਿੰਦੇ ਕਿਰਤ ਕਮਾਇਆ ਕਰਨੀ ਕਾਰ ਕਮਾਈ, ਜਿਹੜੀ ਤੂੰ ਹੁਣ ਕਰਾਈ, ਜਿਹੜੀ ਹੁਣ ਕਰ ਰਿਹਾ ਹੈ, ਇਹ ਅਗਲੇ ਸਮੇਂ ਦੇ ਵਿੱਚ ਤੈਨੂੰ ਸਹਾਈ ਹੋਵੇਗੀ। ਚਾਹੇ ਸਾਡੀ ਸੇਵਾ, ਚਾਹੇ ਸਾਡਾ ਸਿਮਰਨ ਹੋਵੇ, ਚਾਹੇ ਸਾਡੇ ਗੁਰੂ ਤੱਕ ਦਸਵੰਧ ਅਦਾ ਕਰਨ ਦੀ ਕੋਈ ਮਰਿਆਦਾ ਹੀ ਕਿਉਂ ਨਾ ਹੋਵੇ ਜੀ। ਸੁਭਾਵਿਕ ਹੈ ਜੇ ਗੁਰਸਿੱਖ ਇੱਕ ਵੀ ਗੁਰੂ ਦਾ ਬਚਨ ਆਪਣੇ ਪੱਲੇ ਬੰਨ੍ਹ ਜਾਵੇ, ਸਹਿਜ ਹੀ ਇਹ ਜੋ ਪਰਮਾਤਮਾ ਦੀ ਕਚਹਿਰੀ ਦੇ ਵਿੱਚ ਅਸੀਂ ਰੋਜ਼ਾਨਾ ਖੜ੍ਹੇ ਹੁੰਦੇ ਹਾਂ ਨਾ ਜੀ, ਹਜ਼ੂਰ ਕਹਿੰਦੇ ਸਹਿਜ ਹੀ ਭਾਈ ਸੁਰਖਰੂ ਹੋ ਕੇ ਗੁਰੂ ਤੱਕ ਤੁਸੀਂ ਨਿਬੜ ਸਕਦੇ ਹੋ। ਸੁਭਾਵਿਕ ਹੈ, ਕਿਉਂਕਿ ਇੱਕ ਵੀ ਹੁਕਮ ਜੇ ਗੁਰੂ ਦਾ, ਕਿਉਂਕਿ ਹਜ਼ੂਰ ਨੇ ਸਾਨੂੰ ਕਿਰਤ ਕਰਨ ਦੀ ਕਮਾਈ ਵੀ ਦਿੱਤੀ ਹੈ। ਉੱਥੇ ਹਜ਼ੂਰ ਨੇ ਦਸਵੇਂ ਪਾਤਸ਼ਾਹ ਨੇ ਸਾਨੂੰ ਆਖਿਆ ਕਿ ਦਸਵਾਂ ਹਿੱਸਾ ਗੁਰੂ ਤੱਕ ਵੀ ਜਾਣ ਜਾਣਾ ਹੈ ਭਾਈ।
ਇਹ ਕੋਈ ਵਿਰਲੇ ਹੀ ਹੁੰਦੇ ਨੇ ਜੋ ਆ ਕੇ ਗੁਰੂ ਦੇ ਵਜ਼ੀਰ ਜਾਂ ਗੁਰੂ ਦੇ ਕਿਸੇ ਵੀ ਆ ਕੇ ਕਮੇਟੀ ਨੂੰ ਪੁੱਛਦੇ ਨੇ ਕਿ ਭਾਈ ਇਹ ਦਸਵੰਧ ਹੈ ਮੇਰਾ, ਦੱਸੋ ਜੀ ਕਿੱਥੇ ਲਾਉਣਾ ਹੈ। ਇਹ ਵੀ ਸਭ ਤੋਂ ਵੱਡੀ ਕਲਾ ਹੈ ਨਾ ਜੀ, ਕਿਉਂਕਿ ਗੁਰੂ ਦਾ ਹੁਕਮ ਮੰਨਣਾ ਸਭ ਤੋਂ ਬਵੰਜਾ ਹੁਕਮ ਆਪ ਜੀ ਪੜ੍ਹ ਕੇ ਦੇਖਿਓ, ਉਹਦੇ ਵਿੱਚ ਇੱਕ ਹੁਕਮਨਾਮਾ ਹੋਵੇਗਾ, ਹਜ਼ੂਰ ਦਾ ਹੁਕਮ ਹੋਵੇਗਾ ਕਿ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਜੋ ਵੀ ਤੁਹਾਡੀ ਕਮਾਈ ਦੇ ਵਿੱਚੋਂ ਬਣਦਾ ਉਹ ਗੁਰੂ ਦੀ ਕਮਾਈ ਦੇ ਵਿੱਚ ਲੱਗਣਾ, ਭਾਵ ਕਿ ਗੁਰੂ ਦੀ ਸੇਵਾ ਦੇ ਵਿੱਚ ਲੱਗਣਾ ਚਾਹੀਦਾ ਹੈ। ਤੁਸੀਂ ਜੋੜੋਗੇ ਤਾਂ ਤੁਹਾਡੇ ਬੱਚੇ ਵੀ ਤੁਹਾਨੂੰ ਫੋਲੋ ਕਰਨਗੇ। ਆਪਾਂ ਪਹਿਲਾਂ ਗੱਲ ਮੰਨ ਕੇ ਗੱਲ ਕਰਕੇ ਹਟੇ ਹਾਂ ਗੁਰੂ ਦੀ ਵਿਚਾਰ ਦੀ, ਕਿਉਂਕਿ ਤੁਹਾਨੂੰ ਫੋਲੋ ਕਰਨਾ ਹੀ ਹੈ, ਤੁਹਾਨੂੰ ਤੁਹਾਡੇ ਬੱਚਿਆਂ ਨੇ ਉਸੇ ਤਰ੍ਹਾਂ ਬਣਨਾ ਹੀ ਹੈ ਤੁਹਾਡੇ ਬੱਚਿਆਂ ਨੇ। ਹਜ਼ੂਰ ਨੇ ਉਹੀ ਸ਼ਬਦ ਵਰਤਿਆ ਏ, ਇੱਥੇ ਖੀਰ ਦਾ ਸ਼ਬਦ ਹੈ ਦੁੱਧ। ਹਜ਼ੂਰ ਕਹਿੰਦੇ ਮਾਤਾ ਦਾ ਦੁੱਧ ਪੀਂਦਾ ਹੈ ਬੱਚਾ, ਉਹੀ ਦੁੱਧ ਪੀ ਕੇ ਵੱਡਾ ਹੁੰਦਾ ਏ। ਵੱਡਾ ਹੁੰਦਿਆਂ ਦੇਖ ਕੇ ਆਪਣੀ ਮਾਂ ਪਿਓ ਬੜੇ ਖੁਸ਼ ਹੁੰਦੇ ਨੇ ਕਿ ਸਾਡੇ ਪੁੱਤਰ ਸਾਡੇ ਬੁਢੇਪੇ ਦੀ ਲਾਠੀ ਬਣਨਗੇ। ਪਰ ਹਜ਼ੂਰ ਕਹਿੰਦੇ ਕਿਰਤ ਕਮਾਇਆ ਕਰਨੀ ਕਾਰ ਕਰਾਈ, ਇਹ ਸੰਜੋਗੀ ਆਇਆ ਏ ਭਾਈ, ਪਿਛਲੇ ਕਰਮਾਂ ਦੇ ਸੰਜੋਗ ਲਿਖਾ ਕੇ ਆਇਆ ਏ ਪਰਮਾਤਮਾ ਦੇ ਦਰ ਤੋਂ। ਰਾਮ ਨਾਮ ਬਿਨ ਮੁਕਤ ਨ ਹੋਈ, ਬੂਡੀ ਦੂਜੈ ਹੇਤ। ਹੁਣ ਬੂਡੀ ਦਾ ਅਰਥ ਹੈ ਡੁੱਬ ਜਾਣਾ। ਹਜ਼ੂਰ ਕਹਿੰਦੇ ਭਾਈ ਰਾਮ ਪਰਮਾਤਮਾ, ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਜੀ, ਇਹ ਉਹ ਨਹੀਂ ਹੈ ਜੋ ਪਹਿਲਾਂ ਪਿਛਲੇ ਸਮਿਆਂ ਦੇ ਨਾਲ ਸ਼ਬਦ ਨੂੰ ਜੋੜ ਕੇ ਇਹਦੇ ਵਿੱਚ ਦੁ- ਦੁਵਿਧਾ ਪਾ ਦਿੱਤੀ ਜਾਂਦੀ, ਦੁਚਿੱਤਾ ਪਾ ਦਿੱਤਾ ਜਾਂਦਾ ਕਿ ਇਹ ਸ਼ਾਇਦ ਸਨਾਤਨ ਧਰਮ ਵਾਲੇ ਰਾਮ ਜੀ ਨੇ। ਨਹੀਂ, ਰਾਮ ਦਾ ਅਰਥ ਹੈ ਰਮਿਆ ਹੋਇਆ। ਇਹ ਸਾਰੀ ਸ੍ਰਿਸ਼ਟੀ ਦੇ ਵਿੱਚ ਰਾਮ ਪਰਮਾਤਮਾ ਵਾਹਿਗੁਰੂ ਰਮਿਆ ਹੋਇਆ ਏ, ਕਣ ਕਣ ਦੇ ਵਿੱਚ ਉਸ ਵਾਹਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸਾ ਏ। ਜੇ ਦੇਖਿਆ ਜਾਵੇ ਇੱਕ ਜਗ੍ਹਾ ਪਰਮਾਤਮਾ ਨੂੰ ਬੰਨ੍ਹ ਕੇ ਨਹੀਂ ਰੱਖਿਆ ਜਾ ਸਕਦਾ। ਇਹ ਸਭ ਤੋਂ ਵੱਡਾ ਸਵਾ ਵਹਿਮ ਹੈ। ਪਰ ਹਾਂ, ਹੁਣ ਸਾਡੇ ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰਾ ਹਜ਼ੂਰ ਗੁਰਗੱਦੀ ਤੇ ਬਿਰਾਜਮਾਨ ਨੇ, ਉਹਨਾਂ ਨੂੰ ਇੱਕ ਜਗ੍ਹਾ ਪ੍ਰਕਾਸ਼ਮਾਨ ਕਰਕੇ ਅਸੀਂ ਨਤਮਸਤਕ ਹੁੰਨੇ ਆ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਧਿਆ ਵੇਲੇ ਤੱਕ। ਪਰ ਤੁਸੀਂ ਦੇਖ ਰਹੇ ਹੋ ਜਦੋਂ ਗੁਰੂ ਸਾਹਿਬ ਸੱਚਖੰਡ ਜਾ ਚਲੇ ਵੀ ਕਿਉਂ ਨਾ ਜਾਣ, ਫਿਰ ਵੀ ਇਸ ਦਰ ਨੂੰ ਸ਼ੁਕਰਾਨਾ ਤੇ ਨਮਸਕਾਰ ਹੁੰਦਾ ਹੀ ਹੈ ਨਾ ਜੀ। ਕੋਈ ਵੀ ਪਰਮਾਤਮਾ ਦਾ ਜੀ ਗੁਰੂ ਦੇ ਦਰ ਤੋਂ ਦੂਰ ਅੱਗੋਂ ਦੀ ਲੰਘੇਗਾ, ਉਹ ਗੁਰੂ ਨਮਸਕਾਰ ਕਰਕੇ ਹੀ ਜਾਵੇਗਾ, ਕਿਉਂਕਿ ਆਖਦੇ ਆ ਜਿੱਥੇ ਜਾਏ ਹੈ ਮੇਰੇ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਧਰਤੀ ਉਹ ਥਾਂ ਪੂਜਣ ਯੋਗ ਹੋ ਜਾਂਦੀ ਹੈ ਜਿੱਥੇ ਗੁਰੂ ਸਾਹਿਬ ਦਾ ਪਾਵਨ ਪ੍ਰਕਾਸ਼ ਹੋ ਜਾਂਦਾ ਹੈ। ਹਜ਼ੂਰ ਨੇ ਉਹੀ ਗੱਲ ਸਾਡੇ ਉੱਤੇ ਦ੍ਰਿੜ ਕਰਕੇ ਸਾਡੇ ਉੱਤੇ ਲਾਗੂ ਕੀਤੀ ਹੈ। ਹਜ਼ੂਰ ਕਹਿੰਦੇ ਉਸ ਰਾਮ ਨੂੰ, ਉਸ ਵਾਹਿਗੁਰੂ ਨੂੰ ਧਿਆਉਣ ਦੇ ਨਾਲ, ਰਾਮ ਨਾਮ ਬਿਨ ਮੁਕਤ ਨਾ ਹੋਈ, ਉਸ ਪਰਮਾਤਮਾ ਨੂੰ ਧਿਆਉਣ ਤੇ ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਹਜ਼ੂਰ ਕਹਿੰਦੇ ਭਾਈ ਗੁਰੂ ਘਰ ਦੇ ਵਿੱਚ ਬਰਕਤ ਤੇ ਨਾਮ ਦੇ ਸਿਮਰਨ ਦੇ ਨਾਲ ਹਿਰਦਾ ਸ਼ੁੱਧ ਹੋ ਜਾਂਦਾ ਏ। ਇਹਦੇ ਵਿੱਚ ਬਰਕਤ ਪੈਣੀ ਹੋ ਜਾਂਦੀ ਹੈ। ਬਰਕਤ ਇਹ ਹੈ ਕਿ ਤੁਹਾਡੇ ਵਿੱਚ ਆਊਟਪੁੱਟ ਦੇ ਵਿੱਚ ਚੰਗੀਆਂ ਗੱਲਾਂ ਆਉਣਗੀਆਂ, ਨੈਗੇਟਿਵਿਟੀ ਤੁਹਾਡੇ ਤੋਂ ਦੂਰ ਹੋਵੇਗੀ। ਜਿੰਨੇ ਕੁ ਵੀ ਤੁਹਾਡੇ ਨੈਗੇਟਿਵ ਥਾਟ ਨੇ, ਤੁਸੀਂ ਸੋਚਣ ਦੀ ਸ਼ਕਤੀ ਅਨੁਸਾਰ ਆਪਣੇ ਵਿੱਚ ਮਨ ਦੇ ਵਿੱਚ ਕਿਸੇ ਤਰ੍ਹਾਂ ਦੀ ਗੱਲ ਘਰ ਕਰ ਜਾਂਦੇ ਹੋ ਕਿ ਨਹੀਂ ਇਹ ਕੰਮ ਨਹੀਂ ਹੋਣਾ, ਹਜ਼ੂਰ ਕਹਿੰਦੇ ਪਰਮਾਤਮਾ ਦੇ ਸਿਮਰਨ ਦੇ ਨਾਲ ਇਹ ਗੱਲਾਂ ਦੂਰ ਹੋਣ ਲੱਗ ਜਾਣਗੀਆਂ। ਫਿਰ ਅੱਗੇ ਹਜ਼ੂਰ ਨੇ ਆਖਿਆ ਬੂਡੀ ਦੂਜੈ ਹੇਤ, ਕਦੇ ਵੀ ਤੁਹਾਡੀ ਬੇੜੀ ਗੁਰੂ ਸਾਹਿਬ ਕਹਿੰਦੇ ਅੱਧ ਵਿਚਾਲੇ ਨਹੀਂ ਡੁੱਬਦੀ, ਕਿਉਂਕਿ ਕਈ ਵਾਰ ਕਾਰਜ ਨਾ ਵੀ ਸਿਰੇ ਚੜ੍ਹਨ ਵਾਲਾ ਨਾ ਹੋਵੇ ਨਾ। ਸੁਭਾਵਿਕ ਹੈ ਜੀ, ਸਾਡੇ ਸਾਡੇ ਮਾਂ ਪਿਓ ਸਾਡੇ ਲਈ ਸਾਰੀ ਉਮਰ ਸੋਚਦੇ ਰਹਿੰਦੇ ਨੇ, ਕਦ ਮੇਰਾ ਧੀ ਪੁੱਤਰ ਵੱਡਾ ਹੋਵੇ ਤੇ ਕਦ ਇਹਦਾ ਅਖੀਰਲਾ ਪੜਾਅ, ਭਾਵ ਕਿ ਵਿਆਹ ਦੇ ਬੰਧਨ ਦੇ ਵਿੱਚ ਮੈਂ ਆਪਣੀ ਰਹਿੰਦੀ ਸਮੇਂ ਦੇ ਵਿੱਚ ਇਹਨੂੰ ਬੰਨ੍ਹ ਕੇ ਚਲਿਆ ਜਾਵਾਂ। ਇਹ ਸਭ ਤੋਂ ਵੱਡਾ, ਮਾਂ ਪਿਓ ਸਾਰੀ ਉਮਰ ਸੁੱਖਾਂ ਸੁੱਖਦੇ ਰਹਿੰਦੇ ਨੇ, ਇਹ ਬੜਾ ਸਮਾਂ ਸੁੱਖਾਂ ਸੁੱਖ ਕੇ ਆਉਂਦਾ ਏ ਜਦੋਂ ਮਾਂ ਪਿਓ ਆਪਣੇ ਧੀਆਂ ਪੁੱਤਰਾਂ ਨੂੰ ਵਿਆਹ ਦੇ ਬੰਧਨ ਦੇ ਵਿੱਚ ਬੰਨ੍ਹਦਾ ਦੇਖਦੇ ਹੋਣ। ਹਜ਼ੂਰ ਕਹਿੰਦੇ ਇਹ ਉਹ ਡੁੱਬਦੀ ਬੇੜੀ ਕਦੇ ਪਰਮਾਤਮਾ ਤੁਹਾਡੀ ਨਹੀਂ ਡੁੱਬ ਸਕਦਾ। ਅਖੀਰਲੇ ਸਮੇਂ ਤੱਕ ਪਰਮਾਤਮਾ ਆਪਣਾ ਮੋਢਾ ਦੇ ਕੇ ਤਾਰ ਸਕਦਾ, ਕਿਉਂਕਿ ਬੁੱਢੀ ਦੂਜਾ ਹੇਤ, ਹੇਤ ਪੈ ਪਿਆਰ, ਕਿਸੇ ਦੂਸਰੇ ਨਾਲ ਪਿਆਰ ਜਦੋਂ ਪਾਇਆ ਜਾਂਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ, ਸੁਭਾਵਿਕ ਹੈ ਸਾਡੀ ਬੇੜੀ ਨੂੰ ਫਿਰ ਗੁਰੂ ਸਾਹਿਬ ਨੇ ਸਹਾਰਾ ਨਹੀਂ ਦੇਣਾ। ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਤੇ ਜਦੋਂ ਗੁਰੂ ਦਾ ਸੁਰਤ ਤੇ ਜਦੋਂ ਮਿਲਾਪ ਹੋ ਜਾਂਦਾ ਹੈ ਨਾ ਜੀ, ਪਰਮਾਤਮਾ ਦੇ ਪਰਮਾਤਮਾ ਦੀ ਗੁਰੂ ਦੀ ਕਚਹਿਰੀ ਦੇ ਵਿੱਚ ਆ ਕੇ ਜਦੋਂ ਅਸੀਂ ਹਾਜ਼ਰ ਹੁੰਦੇ ਹਾਂ ਰੋਜ਼ਾਨਾ, ਇਹ ਗੁਰੂ ਦੀ ਹਜ਼ੂਰੀ ਹੈ ਨਾ, ਇੱਥੇ ਸਾਡੇ ਗੁਨਾਹ ਦੀ ਮਾਫੀ ਬਖਸ਼ੀ ਜਾਣੀ ਹੈ। ਹੋਰ ਕਚਹਿਰੀਆਂ ਲੱਗਦੀਆਂ ਜਿੱਥੇ ਸਜ਼ਾਵਾਂ ਸੁਣਾਈਆਂ ਜਾਂਦੀਆਂ ਰੋਜ਼ਾਨਾ, ਪਰ ਇੱਥੇ ਗੁਰੂ ਨਾਨਕ ਦੇ ਦਰਬਾਰ ਅੰਦਰ ਤੁਹਾਨੂੰ ਮੁਆਫੀਆਂ ਦਿੱਤੀਆਂ ਜਾਂਦੀਆਂ ਨੇ। ਗੱਲ ਸੱਚ ਵੀ ਹੈ। ਰੋਜ਼ਾਨਾ ਅੰਮ੍ਰਿਤ ਵੇਲੇ ਬੰਦਾ ਆ ਕੇ ਹਾਜ਼ਰ ਹੁੰਦਾ, ਗੁਰੂ ਨੂੰ ਨਮਸਕਾਰ ਕਰਦਾ ਹੈ, ਬਿਨ ਮੰਗੇ ਹੀ ਗਲਤੀ ਮੰਨਦਾ ਕਿ ਗੁਰੂ ਸਾਹਿਬ ਗਲਤੀ ਹੋਈ ਹੈ। ਅੱਜ ਭੈਣ ਨੇ ਇੱਕ ਸ਼ਬਦ ਵਰਤਿਆ ਸੀ ਅਰਦਾਸ ਦੇ ਵਿੱਚ ਕਿ ਜੀ ਪਾਠ ਕਰਦਿਆਂ ਹੋਇਆਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਇਹ ਗੱਲ ਸਭ ਤੋਂ ਵੱਡੀ ਗਲਤੀ ਹੈ। ਸੁਭਾਵਿਕ ਦੇ ਵਿੱਚ ਸਾਡੀ ਵਿਦਵਤਾ ਝਲਕ ਰਹੀ ਹੈ ਕਿ ਹਜ਼ੂਰ ਪਾਠ ਕਰਦਿਆਂ ਗਲਤੀਆਂ ਹੋਣੀਆਂ ਜਾਣੇ ਅਣਜਾਣੇ ਵਿੱਚ ਹੋ ਗਈਆਂ, ਗੱਲ ਵੱਖਰੀ ਹੈ, ਪਰ ਸੁਭਾਵਿਕ ਹੈ ਕਿ ਹੋ ਜਾਂਦੀਆਂ ਨੇ। ਇਹਦੇ ਵਿੱਚ ਸਾਡੀ ਸਮਝ ਝਲਕ ਰਹੀ ਹੈ, ਪਰ ਸਮਝ ਨਹੀਂ ਝਲਕਣੀ ਚਾਹੀਦੀ। ਇੱਥੇ ਬਿਨ ਮੰਗਿਆਂ ਗਲਤੀ ਮੰਨਣੀ ਪੈਣੀ ਹੈ ਕਿ ਹਜ਼ੂਰ ਗਲਤੀਆਂ ਹੋ ਗਈਆਂ ਨੇ, ਕਿ ਤੁਸੀਂ ਬਖਸ਼ਣਹਾਰ ਹੋ, ਹੋਈਆਂ ਗਲਤੀਆਂ ਦੀ ਖਿਮਾ ਬਖਸ਼ ਲੈਣੀ ਜੀ। ਐਡੀ ਸਾਡੀ ਬੁੱਧ ਤੇ ਸੁੱਧ ਨਹੀਂ ਕਿ ਬਾਣੀ ਅਸੀਂ ਸ਼ੁੱਧ ਪੜ੍ਹ ਸਕੀਏ। ਕੋਈ ਬੰਦਾ ਕਿਸੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਜੇ ਬੰਦਾ ਕਿੰਤੂ ਪਰੰਤੂ ਕਰਦਾ ਹੈ, ਉਹਨੂੰ ਇਹ ਬੰਦੇ ਨੂੰ ਸਵਾਲ ਕਰਿਆ ਕਰੋ ਕਿ ਗੁਰੂ ਗੁਰਬਾਣੀ ਦੀ ਪਾਠ ਦਾ ਕੌਣ ਹੀ ਬੰਦਾ ਸ਼ੁੱਧ ਕਰ ਸਕਦਾ ਹੈ? ਕੋਈ ਕਰ ਸਕਦਾ ਹੈ ਜੀ? ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਤਿਗੁਰਾਂ ਨੇ ਲਿਖਿਆ ਹੈ, ਉਵੇਂ ਉਚਾਰਨ ਬੰਦਾ ਕਰੀ ਜਾਵੇ। ਆਪਣੀ ਮੱਤ ਦੇ ਵਿੱਚ ਇਹ ਬੰਦਾ ਹਮੇਸ਼ਾ ਸ਼ੁੱਧ ਰੱਖੇ ਕਿ ਮੈਂ ਸ਼ੁੱਧ ਕਰ ਰਿਹਾ ਵਾਂ। ਕੋਈ ਬੰਦਾ ਇਸ ਦੁਨਿਆਵੀ ਲੋਕ ਦੇ ਵਿੱਚ ਸਤਿਗੁਰੂ ਜੀ ਬਿਨਾਂ ਪਾਠ ਸ਼ੁੱਧ ਨਹੀਂ ਕਰ ਸਕਦਾ। ਇਹ ਦਾਸ ਦਾ ਵੀ ਮੰਨਣਾ ਹੈ, ਇਹ ਸਾਡੇ ਪ੍ਰਚਾਰਕਾਂ ਦਾ ਵੀ ਮੰਨਣਾ ਹੈ। ਕੋਈ ਬੰਦਾ ਕਿੰਤੂ ਪਰੰਤੂ ਕਰਨ ਦੇ ਯੋਗ ਹੀ ਨਹੀਂ, ਕਿਉਂਕਿ ਬੰਦਾ ਆਪ ਹੀ ਪੂਰਾ ਨਹੀਂ। ਜਦੋਂ ਬੰਦਾ ਪੂਰਾ ਹੁੰਦਾ ਫਿਰ ਸੰਸਾਰ ਤੋਂ ਰੁਖਸਤ ਹੁੰਦਾ ਹੈ। ਕੋਈ ਬੰਦਾ ਆਪਣੇ ਆਪ ਦੇ ਵਿੱਚ ਪੂਰਾ ਨਹੀਂ। ਵਿਦਵਤਾ ਦੇ ਅਨੁਸਾਰ, ਪੜ੍ਹਾਈ ਦੇ ਅਨੁਸਾਰ ਬੰਦਾ ਯੋਗਤਾ ਅਨੁਸਾਰ ਉੱਚਾ ਹੋ ਸਕਦਾ ਹੈ, ਪਰ ਗੁਰਬਾਣੀ ਦੇ ਅਨੁਸਾਰ ਬੰਦਾ ਹਮੇਸ਼ਾ ਨੀਵਾਂ ਹੀ ਰਹਿੰਦਾ ਹੈ। ਕਿਉਂਕਿ ਗੁਰੂ ਦਾ ਵਚਨ ਵੀ ਹੈ, ਨਿਮੈ ਸੋ ਗੌਰਾ ਹੋਏ। ਜੋ ਬੰਦਾ ਨਿਮਦਾ ਹੈ ਉਹ ਹਮੇਸ਼ਾ ਉੱਚਾ ਹੁੰਦਾ ਹੈ। ਇਹੀ ਹਜ਼ੂਰ ਨੇ ਸਾਨੂੰ ਪਹਿਲੇ ਬੰਦ ਦੇ ਵਿੱਚ ਜੋ ਪਹਿਰੇ ਸਾਡੀ ਹਜ਼ੂਰ ਨੇ ਜ਼ਿੰਦਗੀ ਦਾ ਆਧਾਰ ਬਣਾਏ ਨੇ, ਚਾਰ ਪਹਿਰ ਨੇ, ਚਾਰੀ ਜ਼ਿੰਦਗੀ ਦੇ ਹਜ਼ੂਰ ਨੇ ਚਾਰ ਪਹਿਰੇ ਆਧਾਰ ਬਣਾ ਕੇ ਸਾਨੂੰ ਜ਼ਿੰਦਗੀ ਦਾ ਆਧਾਰ ਦਿੱਤਾ ਹੈ ਕਿ ਰਾਮ ਨਾਮ ਬਿਨ ਮੁਕਤ ਨਾ ਕੋਈ, ਬੁੱਢੀ ਦੂਜੈ ਹੇਤ। ਹਜ਼ੂਰ ਕਹਿੰਦੇ ਡੁੱਬ ਜਾਣਾ ਜਦੋਂ ਦੂਜਿਆਂ ਨਾਲ ਪਿਆਰ ਪਾ ਕੇ ਗੁਰੂ ਨੂੰ ਨਾ ਧਿਆਵੋਗੇ, ਕਿਉਂਕਿ ਦੋ ਬੇੜੀਆਂ ਦੇ ਵਿੱਚ ਜਦੋਂ ਬੰਦਾ ਪੈਰ ਪਾ ਕੇ ਤੁਰਦਾ ਹੈ, ਸੁਭਾਵਿਕ ਹੈ ਜੀ ਇੱਕ ਨੇ ਤਾਂ ਡੁੱਬਣਾ ਹੀ ਹੈ, ਚਾਹੇ ਉਹ ਡੁੱਬ ਜਾਵੇ ਚਾਹੇ ਇਹ ਡੁੱਬ ਜਾਵੇ। ਅਖੀਰਲੀ ਪੰਕਤੀ ਹੈ ਪਹਿਲੇ ਬੰਦ ਦੀ, ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ ਛੂਟਹਿਗਾ ਹਰ ਚੇਤ।
ਪਹਿਲਾਂ ਆਪਾਂ ਗੱਲ ਕਰਕੇ ਹਟੇ ਹਾਂ ਬੱਚੇ ਦੀ। ਹਜ਼ੂਰ ਨੇ ਸ਼ਬਦ ਵਰਤਿਆ ਸੀ ਕਿ ਭਾਈ ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤ, ਕਿ ਬੱਚੇ ਨੂੰ ਸੁਝ ਨਹੀਂ ਹੁੰਦੀ ਕਿ ਮੈਂ ਗੁਰੂ ਦਾ ਨਾਮ ਸਿਮਰਨ ਕਰਨ ਆਇਆ। ਉਹ ਆਪਣੀਆਂ ਮਸਤੀਆਂ ਤੇ ਆਪਣੀਆਂ ਇਲਤਾਂ ਤੇ ਜਾਂ ਆਪਣੀਆਂ ਮ- ਜੋ ਕਲਾਵਾਂ ਨੇ ਉਹ ਇਸ ਉਮਰੇ ਕਰ ਰਿਹਾ ਏ, ਉਹਦੇ ਵਿੱਚ ਹੀ ਖਚਤ ਹੁੰਦਾ ਏ। ਪਰ ਹਜ਼ੂਰ ਕਹਿੰਦੇ ਹੋਣਾ ਕੀ ਚਾਹੀਦਾ ਏ? ਪਰਮਾਤਮਾ ਨੂੰ ਕੁਝ ਤਾਂ ਕੁਝ ਉਹਦੇ ਹਿਰਦੇ ਵਿੱਚ ਅਜਿਹਾ ਉਲੀਕਣਾ ਚਾਹੀਦਾ ਏ ਕਿ ਜਿਹੜੇ ਕੰਮ ਲਈ ਉਹ ਬੰਦਾ ਦੁਨਿਆਵੀ ਲੋਕ ਵਿੱਚ ਪਰਮਾਤਮਾ ਨੇ ਭੇਜਿਆ ਏ। ਕਿਉਂਕਿ ਹਜ਼ੂਰ ਨੇ ਆਖਿਆ, ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ, ਕਹੇ ਨਾਨਕ ਉਹ ਜੋ ਪਹਿਲਾ ਪਹਿਰ ਅਜ਼ਾਈ ਗਵਾ ਦਿੱਤਾ ਏ ਅਯਾਣੀ ਮੱਤ ਦੇ ਵਿੱਚ, ਉਹਦੇ ਨਾਲ ਹੀ ਸਾਡੀ ਜ਼ਿੰਦਗੀ ਦਾ ਪਾਰ ਉਤਾਰਾ ਹੋਣਾ ਸੀ, ਕਿਉਂਕਿ ਛੂਟੇਗਾ ਹਰ ਚੇਤ। ਜਿਹੜੇ ਸਮੇਂ ਵਿੱਚ ਪਰਮਾਤਮਾ ਨੂੰ ਮਨ ਤੋਂ ਭੁਲਾ ਦਿੱਤਾ, ਉਹਦੇ ਨਾਲ ਹੀ ਸਾਡੀ ਜ਼ਿੰਦਗੀ ਦਾ ਅਗਲਾ ਪਹਿਰ ਹੋਣਾ ਸੀ ਸ਼ੁਰੂ, ਉਹੀ ਅਸੀਂ ਖਤਮ ਕਰ ਲਿੱਤਾ ਏ। ਹਜ਼ੂਰ ਕਿਰਪਾ ਕਰਨ ਤੁਹਾਡੀ ਸੇਵਾ ਤੇ ਤੁਹਾਡੇ ਨਾਮ ਸਿਮਰਨ ਗੁਰੂ ਰਾਮਦਾਸ ਪਾਤਸ਼ਾਹ ਜੀ ਪੂਰ ਪਾਵਣ, ਤੁਹਾਡੀਆਂ ਕੀਤੀਆਂ ਹੋਈਆਂ ਸੇਵਾਵਾਂ ਗੁਰੂ ਸਾਹਿਬ ਆਪਣੇ ਚਰਨਾਂ ਕਮਲਾਂ ਪਾਸ ਪੂਰੀਆਂ ਕਰਨ ਜੀ। ਆਪਣੇ ਚਰਨਾਂ ਕਮਲਾਂ ਪਾਸ ਸੰਪੂਰਨ ਕਰਕੇ ਤੁਹਾਡਾ ਦਸਵੰਧ ਗੁਰੂ ਸਾਹਿਬ ਤੱਕ ਇਸੇ ਤਰ੍ਹਾਂ ਪੁੱਜਦਾ ਰਹੇ। ਇਹੀ ਦਾਸ ਦੀ ਅਰਦਾਸ ਹੈ, ਇਹੀ ਚਰਨਾਂ ਕਮਲਾਂ ਪਾਸ ਸਤਿਗੁਰਾਂ ਪਾਸ ਅਸੀਂ ਮੰਗ ਕੇ ਜਾਣਾ ਹੈ। ਅੱਠੇ ਪਹਿਰ ਹਜ਼ੂਰ ਦੇ ਚਰਨਾਂ ਕਮਲਾਂ ਪਾਸ ਅਸੀਂ ਅਰਦਾਸ ਕਰਨੀ ਹੈ ਕਿ ਗੁਰੂ ਸਾਹਿਬ ਸ਼ਬਦ ਤੇ ਸੁਰਤ ਦਾ ਮੇਲ ਕਰਾਇਓ, ਸ਼ਬਦ ਗੁਰੂ ਸੁਰਤ ਤੁਨ ਚੇਲਾ। ਜਦੋਂ।